ਇੱਕ ਵੱਡਾ ਕਾਲਜ ਬਣਾਈਏ। ਔਰ ਮੈਂ ਚੀਮਾ ਸਾਹਿਬ ਨਾਲ ਗੱਲ ਕੀਤੀ ਹੈ, ਪਰਮਾਤਮਾ ਕਿਰਪਾ ਕਰੇ ਉਹ ਫਾਈਲ ਮਨਜ਼ੂਰ ਹੋ ਜਾਣੀ ਆ। ਭਾਦਸੋਂ ਦੇ ਇਲਾਕੇ ਦੇ ਵਿੱਚ ਟੌਪ ਕਲਾਸ ਬਹੁਤ ਵਧੀਆ ਵੱਡਾ ਹੋਸਟਲ, ਜਿਹੜਾ with hostel top class college ਬਣੇਗਾ ਜੀ, ਜਿੱਥੇ ਸਾਡੀਆਂ ਧੀਆਂ ਭੈਣਾਂ, ਸਾਡੀਆਂ ਬੱਚੀਆਂ ਪੜ੍ਹ ਸਕਦੀਆਂ ਨੇ ਜੀ। ਉਹ ਬਹੁਤ ਜਲਦੀ ਬਣਾਵਾਂਗੇ।
ਆਮ ਆਦਮੀ ਪਾਰਟੀ ਜਿੰਦਾਬਾਦ।
ਔਰ ਤੁਹਾਨੂੰ
ਹਾਂਜੀ, ਕੀ ਕਹਿਣਾ ਚਾਹੁੰਦੇ?
ਅੱਜ ਭਾਦਸੋਂ ਸ਼ਹਿਰ ਵਾਰਡ ਨੰਬਰ ਇੱਕ ਤੇ ਗਿਆਰਾਂ ਦਾ ਇਕੱਠ ਹੋਇਆ, ਜਿਹੜਾ ਮੇਰੇ ਭਰਾ ਰੁਪਿੰਦਰ, ਇਹਨਾਂ ਦੇ ਅਹ, ਜਿਹੜੇ ਨੇ ਮਾਤਾ ਜੀ ਇੱਥੋਂ ਐਮਸੀ ਨੇ ਔਰ ਖੁਦ ਟਰੱਕ ਯੂਨੀਅਨ ਭਾਦਸੋਂ ਦੇ ਪ੍ਰਧਾਨ ਨੇ। ਇਹਨਾਂ ਨੇ ਜੋਸ਼ੀ ਦੀ ਸਾਰੀ ਟੀਮ ਸਾਡੀ ਭਾਦਸੋਂ ਦੀ ਮਿਲ ਕੇ ਬਹੁਤ ਮਿਹਨਤ ਕੀਤੀ। ਅੱਜ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਸੰਗਤ ਆਈ ਹੈ। ਬਹੁਤ ਰੂਹ ਨੂੰ ਸਕੂਨ ਮਿਲਿਆ ਜੀ, ਬੜੀ ਖੁਸ਼ੀ ਮਿਲੀ ਹੈ। ਤੇ ਭਾਦਸੋਂ ਸ਼ਹਿਰ ਦੱਸ ਰਿਹਾ ਕਿ ਜਿਵੇਂ ਬਾਈ ਦੇ ਵਿੱਚ ਰਿਕਾਰਡ ਤੋੜਿਆ ਸੀ, ਭਾਦਸੋਂ ਸ਼ਹਿਰ ਹੁਣ ਵੀ ਰਿਕਾਰਡ ਤੋੜੇਗਾ। ਭਾਦਸੋਂ ਸ਼ਹਿਰ ਦੀਆਂ ਜਿੰਨੀਆਂ ਸਮੱਸਿਆਵਾਂ ਨੇ, ਉਹ ਪਹਿਲ ਦੇ ਆਧਾਰ ਤੇ ਹੱਲ ਕੀਤੀਆਂ ਨੇ ਔਰ ਅੱਗੇ ਕਰਾਂਗੇ। ਔਰ ਜਿਵੇਂ ਨਾਭੇ ਨੂੰ ਅਸੀਂ ਸਮਾਰਟ ਸ਼ਹਿਰ ਬਣਾਉਣਾ ਚਾਹੁੰਦੇ ਹਾਂ, ਉਵੇਂ ਭਾਦਸੋਂ ਨੂੰ ਵੀ ਬਣਾਉਣਾ ਚਾਹੁੰਦੇ ਹਾਂ ਜੀ, ਤਾਂ ਕਿ ਭਾਦਸੋਂ ਸ਼ਹਿਰ ਛੋਟਾ ਜਿਹਾ ਬੜਾ ਪਿਆਰਾ ਸ਼ਹਿਰ ਆ, ਨਾਭਾ ਵਿਧਾਨ ਸਭਾ ਦਾ ਅਹਿਮ ਹਿੱਸਾ, ਇਹਦੇ ਲਈ ਅਸੀਂ ਹੋਰ ਕੰਮ ਕਰ ਸਕੀਏ। ਸੋ ਮੈਂ ਰੁਪਿੰਦਰ ਜੀ ਦਾ, ਪ੍ਰਧਾਨ ਟਰੱਕ ਯੂਨੀਅਨ ਭਾਦਸੋਂ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਬਹੁਤ ਖੂਬਸੂਰਤ ਪ੍ਰੋਗਰਾਮ ਇਹਨਾਂ ਨੇ ਲਿਖਿਆ। ਔਰ ਜਿਹੜੇ ਆਏ ਨੇ ਭੈਣ ਭਰਾ ਸਾਡੇ, ਜਿਨ੍ਹਾਂ ਦੇ ਮੇਰੇ ਵਿਚਾਰ ਸੁਣੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਸਭ ਨੂੰ ਬੇਨਤੀ ਕਰਦਾ ਕਿ ਡਾਕਟਰ ਬਲਬੀਰ ਸਿੰਘ ਉਮੀਦਵਾਰ ਲੋਕ ਸਭਾ ਪਟਿਆਲਾ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਵੋਟਾਂ ਪਾ ਕੇ ਇੱਕ ਜੂਨ ਨੂੰ ਪੰਜਵੇਂ ਨੰਬਰ ਤੇ ਝਾੜੂ ਦਾ ਨਿਸ਼ਾਨ ਆ, ਉਹਨਾਂ ਨੂੰ ਵੋਟਾਂ ਪਾ ਕੇ ਲੋਕ ਸਭਾ 'ਚ ਭੇਜੋ। ਇੱਥੋਂ ਐਮ ਐਲ ਏ ਤੇ ਸੈਂਟਰ ਦੇ ਵਿੱਚ ਐਮਪੀ ਦੋਨੇ ਮਿਲ ਕੇ ਨਾਭਾ ਵਿਧਾਨ ਸਭਾ ਲਈ, ਲੋਕ ਸਭਾ ਪਟਿਆਲਾ ਲਈ ਬਿਹਤਰ ਕੰਮ ਕਰਾਂਗੇ। ਤੁਹਾਡੀਆਂ ਸਭ ਦੀਆਂ ਦੁਆਵਾਂ, ਤੁਹਾਡਾ ਸਭ ਦਾ ਆਸ਼ੀਰਵਾਦ ਚਾਹੀਦਾ। ਇੱਥੇ ਪਹੁੰਚਣ ਦਾ ਸਿਰ ਝੁਕਾ ਕੇ, ਹੱਥ ਜੋੜ ਕੇ ਮੈਂ ਸਭ ਦਾ ਬਹੁਤ ਬਹੁਤ ਕੋਟ ਕੋਟ ਧੰਨਵਾਦ ਕਰਦਾ। ਮੈਂ ਤੁਹਾਡੇ ਨਾਲ ਪ੍ਰੋਮਿਸ ਕੀਤਾ ਸੀਗਾ ਕਿ ਇਸ ਮਸਲੇ ਦੇ ਹੱਲ ਕਰਾਂਗੇ, ਤਾਂ ਬਹੁਤ ਜਲਦੀ ਇਸ ਮਸਲੇ ਦੇ ਹੱਲ ਕਰਾਂਗੇ, ਤਾਂ ਕਿ ਤੁਹਾਡੀਆਂ ਜਿਹੜੀਆਂ ਦੁਕਾਨਾਂ ਨੇ ਪੁਰਾਣੀਆਂ ਹੋ ਚੁੱਕੀਆਂ ਨੇ, ਤੁਹਾਡੇ ਕੋਲ ਉਹਦਾ ਮਾਲਕਾਨਾ ਹੱਕ ਆਵੇ ਔਰ ਤੁਸੀਂ ਉਹਨਾਂ ਦੁਕਾਨਾਂ ਨੂੰ ਮਾਡਰਨ ਤਰੀਕੇ ਨਾਲ ਬਣਾ ਸਕੋ, ਨਵੇਂ ਤਰੀਕੇ ਨਾਲ ਸ਼ੋਰੂਮ ਬਣਾ ਸਕੋ। ਇਹ ਤੁਹਾਡੀ ਗੱਲ ਅਸੀਂ ਪੂਰੀ ਕਰਾਂਗੇ।
ਸਰਦਾਰ ਗੁਰਦੇਵ ਸਿੰਘ ਦੇਵ ਮਾਨ।
ਪਾਸੋਂ ਇੱਕ ਸਬਜ਼ੀ ਮੰਡੀ ਹੁੰਦੀ ਸੀ, ਉਹ ਬੰਦ ਹੋ ਗਈ। ਜੋਸ਼ੀ ਜੀ ਨੇ ਬੜੀ ਵਾਰੀ ਜ਼ਿਕਰ ਕੀਤਾ ਜੀ। ਔਰ ਆਹ ਇਲੈਕਸ਼ਨ ਤੋਂ ਬਾਅਦ ਹੁਣ ਹਰ ਹਾਲ ਦੇ ਵਿੱਚ ਸਬਜ਼ੀ ਮੰਡੀ ਭਾਦਸੋਂ ਦੀ ਦੁਬਾਰਾ ਚਲਾਵਾਂਗੇ ਜੀ, ਕਿਸਾਨਾਂ ਨੂੰ ਕੰਮ ਮਿਲੇਗਾ। ਅੱਖਾਂ ਦੇ ਆਪਰੇਸ਼ਨ ਕਰਦੇ ਰਹੇ ਬਿਲਕੁਲ ਮੁਫਤ, ਕਿਸਾਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਦਿੱਲੀ ਦੇ ਬਾਰਡਰ ਤੇ ਬੈਠੇ ਨੇ। ਵੀਰੋ, ਅੱਜ ਉਹੀ ਡਾਕਟਰ ਬਲਬੀਰ ਇਲੈਕਸ਼ਨ ਲੜ ਰਹੇ ਆ, ਉਹਨਾਂ ਨੂੰ ਤੁਹਾਡੀ ਲੋੜ ਹੈ। ਇਸੇ ਕਰਕੇ ਮੈਂ ਹੱਥ ਜੋੜ ਕੇ ਤੁਹਾਨੂੰ ਬੇਨਤੀ ਕਰਨ ਆਇਆ ਕਿ ਆਪਣੀ ਇੱਕ ਕੀਮਤੀ ਵੋਟ ਡਾਕਟਰ ਬਲਬੀਰ ਸਿੰਘ ਨੂੰ ਦੇਣੀ ਹੈ।
ਜਿਹੜੀ ਪੰਜ ਸਾਲ ਦੇ ਮੈਂਬਰ ਪਾਰਲੀਮੈਂਟ ਸੀ, ਉਹਨੇ ਕਿਹੜਾ ਕੰਮ ਕੀਤਾ ਜੀ? ਇੱਕ ਮੈਂਬਰ ਪਾਰਲੀਮੈਂਟ ਨੇ ਪੰਜਾਂ ਸਾਲਾਂ 'ਚ ਪੰਜ ਨਮੂਨੇ ਦੇ ਸਕੂਲ ਬਣਾਉਣੇ ਹੁੰਦੇ ਆ, ਪੰਜ। ਮੈਂ ਪੁੱਛਣਾ ਚਾਹੁੰਦਾ ਧਰਮਵੀਰ ਗਾਂਧੀ ਨੂੰ, ਤੁਸੀਂ ਪੰਜ ਸਾਲ ਮੈਂਬਰ ਪਾਰਲੀਮੈਂਟ ਰਹੇ ਹੋ, ਪੰਜ ਸਕੂਲ ਗਿਣਾਓ, ਪੰਜ, ਸੌਰੀ, ਪੰਜ ਪਿੰਡ ਗਿਣਾਓ ਕਿਹੜੇ ਤੁਸੀਂ ਨਮੂਨੇ ਦੇ ਬਣਾਏ ਨੇ। ਬਣਾਇਆ ਕੋਈ ਪਿੰਡ ਤੁਸੀਂ ਨਮੂਨੇ ਦਾ? ਪਰਨੀਤ ਕੌਰ ਜੀ ਚਾਰ ਵਾਰ ਮੈਂਬਰ ਪਾਰਲੀਮੈਂਟ ਰਹੇ ਆ, ਇਹ ਦੱਸ ਦੇਣ ਕਿ ਕਿਹੜੇ ਵੀਹ ਪਿੰਡਾਂ ਨਾਲ ਨਮੂਨੇ ਦੇ ਬਣਾਏ। ਇੱਕ ਵੀ ਪਿੰਡ ਨਹੀਂ ਬਣਾਇਆ। ਜਦੋਂ ਧਰਮਵੀਰ ਗਾਂਧੀ ਜਿੱਤਿਆ, ਸੌਰੀ, ਬੋਲ ਬੋਲ ਕੇ ਆਵਾਜ਼ ਬੈਠੀ ਪਈ ਹੈ, ਚੌਦਾਂ ਦੇ ਵਿੱਚ ਸਾਲ ਬਾਅਦ ਲੜ ਪਿਆ, ਕੇਜਰੀਵਾਲ ਸਾਹਿਬ ਨੂੰ ਗਾਲਾਂ, ਭਗਵੰਤ ਮਾਨ ਸਾਹਿਬ ਨੂੰ ਗਾਲਾਂ, ਪਾਰਟੀ ਛੱਡਤੀ, ਫਿਰ ਕਿਸੇ ਹੋਰ ਨਾਲ ਚਲੇ ਗਿਆ। ਦੋ ਹਜ਼ਾਰ ਉੱਨੀ ਦੇ ਇਲੈਕਸ਼ਨ ਲੜਿਆ, ਹਾਰ ਗਿਆ। ਪਰ ਵੀਰੋ, ਉਹ ਮੈਂਬਰ ਪਾਰਲੀਮੈਂਟ ਬਣ ਕੇ ਵੀ ਕਦੇ ਨਹੀਂ ਕਿਸੇ ਦੁੱਖ ਚ ਆਏ, ਨਾ ਕਦੇ ਸੁੱਖ ਚ ਆਏ, ਔਰ ਇਲੈਕਸ਼ਨ ਹਾਰਨ ਤੋਂ ਬਾਅਦ ਕਿਸੇ ਨੂੰ ਸ਼ਕਲ ਤੱਕ ਨਹੀਂ ਦਿਖਾਈ। ਜਦੋਂ ਕਰੋਨਾ 'ਚ ਲੋਕ ਮਰ ਰਹੇ ਸੀ, ਕਿੱਥੇ ਸੀ ਧਰਮਵੀਰ ਗਾਂਧੀ? ਦੇਖਿਆ ਕਿਸੇ ਨੂੰ? ਕਿੱਥੇ ਸੀ ਪਰਨੀਤ ਕੌਰ? ਦੇਖੇ ਨੇ ਕਿਸੇ ਨੂੰ? ਪਰ ਡਾਕਟਰ ਬਲਬੀਰ ਸਿੰਘ ਹੋਰਾਂ ਨੇ ਪਿੰਡਾਂ 'ਚ ਕੈਂਪ ਲਾਏ ਨੇ, ਹਜ਼ਾਰਾਂ ਲੋਕਾਂ ਦੀਆਂ ਜਾਨਾਂ ਬਚਾਈਆਂ ਨੇ। ਮੈਂ ਰਾਸ਼ਨ ਵੰਡਿਆ ਜੀ ਸੰਗਤ ਦੇ ਸਹਿਯੋਗ ਦੇ ਨਾਲ ਕਰੋਨਾ ਦੇ ਵਿੱਚ। ਕਿਉਂ? ਕਿਉਂਕਿ ਮੈਨੂੰ ਦਰਦ ਸੀਗਾ ਕਿ ਕੋਈ ਗੱਲ ਨਹੀਂ, ਮਾੜਾ ਸਮਾਂ ਹੈ, ਆਪਾਂ ਨੂੰ ਨਾਲ ਖੜਨਾ ਚਾਹੀਦਾ ਜੀ। ਉਦੋਂ ਤਾਂ ਮੈਂ ਐਮਐਲ ਐਮਐਲਏ ਵੀ ਨਹੀਂ ਬਣਿਆ ਸੀਗਾ। ਪਿਛਲੇ ਸਾਲ ਹੜ੍ਹ ਆਏ, ਭਾਦਸੋਂ ਦਾ ਏਰੀਆ ਸਾਰਾ ਡਿਫੈਕਟਡ ਸੀਗਾ। ਮੈਂ ਆਪ ਕੱਲੇ ਕੱਲੇ ਘਰ ਦੇ ਵਿੱਚ ਜਾ ਕੇ ਰਾਸ਼ਨ ਦੇ ਕੇ ਆਇਆ ਜੀ, ਆਪ ਭਾਦਸੋਂ ਦੇ ਘਰਾਂ ਦੇ ਵਿੱਚ। ਬਿਲਕੁਲ ਆ ਇੱਥੇ ਨਹਿਰ ਟੁੱਟ ਗਈ, ਆਪ ਆਪ ਨਹਿਰ ਬੰਦ ਕੀਤੀ ਹੈ। ਸਾਰੀ ਰਾਤ ਜਾ ਕੇ, ਤਿੰਨ ਰਾਤਾਂ ਜਾਗਦੇ ਰਹੇ ਜੀ, ਉਹ ਨਹਿਰ ਬੰਦ ਅਸੀਂ ਕੀਤੀ ਹੈ। ਪਰ ਵੀਰੋ, ਭਾਦਸੋਂ ਦੇ ਕੁਝ ਮਸਲੇ ਨੇ। ਭਾਦਸੋਂ ਦੇ ਵਿੱਚ ਜਿਹੜਾ ਕੋਈ ਪੁਰਾਣੀ ਲਾਲ ਲੀਕ ਦਾ ਮਸਲਾ।
ਦੇਖ ਸਕਦੇ ਹੋ ਵੀ ਭਾਦਸੋਂ ਦੇ ਵਿੱਚ ਕਿਵੇਂ ਪੋਸਟਰ ਲੱਗ ਚੁੱਕੇ ਨੇ ਭਗਵੰਤ ਮਾਨ ਜੀ ਦੇ, ਦੇਵ ਮਾਨ ਜੀ ਦੇ, ਡਾਕਟਰ ਬ- ਬਲਬੀਰ ਜੀ ਜੋ ਉਮੀਦਵਾਰ ਨੇ। ਤੇ ਓ ਹੋ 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 ਹੋ, ਅੱਜ ਤਾਂ ਫਿਰ ਇਕੱਠ ਤਾਂ ਹੋਣਾ ਹੀ ਦੀ ਜੀ। ਇਕੱਠ ਦਾ ਮਤਲਬ ਬਾਈ ਜੀ, ਇਹ ਮਤਲਬ ਪਾਰਟੀ ਚੱਲ ਰਹੀ ਹੈ ਪੂਰੀ?
ਨਹੀਂ, ਪਾਰਟੀ ਨਹੀਂ ਚੱਲ ਰਹੀ ਜੀ।
ਹਾਂਜੀ।
ਇਹ ਉਹਨਾਂ ਵਾਸਤੇ ਪਿਆਰ ਸਤਿਕਾਰ ਆ।
ਜੋ ਸੰਗਤ ਅ, ਜੋ ਲੋਕ ਆਏ ਨੇ, ਉਹਨਾਂ ਦੀ ਇੱਜ਼ਤ।
ਉਹਨਾਂ ਦੀ ਇੱਜ਼ਤ ਆ। ਉਹਨਾਂ ਨੂੰ ਖਾਣ ਨੂੰ ਵੀ, ਚਲੋ ਅਸੀਂ ਤਾਂ ਕੀ ਖਾਣ ਨੂੰ ਦੇ ਸਕਦੇ ਆ।
ਠੀਕ ਹੈ।
ਉਹਨਾਂ ਦਾ ਹੀ ਹੈ ਜੀ, ਉਹਨਾਂ ਨੇ ਆਪ ਇਕੱਠਾ ਕਰਿਆ, ਇਕੱਲੇ ਮੇਰਾ ਨਹੀਂ ਹੈਗਾ।
ਅੱਛਾ, ਤੁਸੀਂ ਨਹੀਂ ਪੈਸੇ ਲਾਏ?
ਨਾ, ਇੱਕ ਸਾਰਿਆਂ ਨੇ ਪੰਜ ਪੰਜ ਸੌ ਰੁਪਏ ਇਕੱਠਾ ਕਰਿਆ।
ਅੱਛਾ।
ਇਹ ਸਾਰੇ ਯਾਰਾਂ ਦੋਸਤਾਂ ਦਾ ਇਕੱਠਾ ਕਰਿਆ, ਆਪਾਂ ਨੇ ਕੁਝ ਨਹੀਂ ਕਰਿਆ।
ਠੀਕ ਹੈ।